ਲੋਕ ਸਭਾ ਚੋਣਾਂ 2024 ਦੇ ਮੱਦੇਨਜ਼ਰ ਪ੍ਰਸ਼ਾਸਨ ਦੇ ਵੱਲੋਂ ਵਿਸ਼ੇਸ਼ ਜਾਂਚ ਟੀਮਾਂ ਦਾ ਗਠਨ ਕੀਤਾ ਗਿਆ ਹੈ। ਇਹ ਵਿਸ਼ੇਸ਼ ਜਾਂਚ ਟੀਮਾਂ ਅਜਿਹੇ ਪਰਿਵਾਰਾਂ ਦੇ ਘਰ ਦੇ ਵਿੱਚ ਜਾਣਗੀਆਂ ਜਿਨ੍ਹਾਂ ਦੇ ਘਰ ਦੇ ਵਿੱਚ ਜੋ ਬਜ਼ੁਰਗ ਨੇ ਉਹਨਾਂ ਦੀ ਉਮਰ 85 ਸਾਲ ਤੋਂ ਵੱਧ ਹੈ, ਉੱਥੇ ਜਾ ਕੇ ਆਪਣੀ ਵੋਟ ਪੋਲ ਨਹੀਂ ਕਰ ਸਕਦੇ। ਤਾਂ ਅਜਿਹਾ ਇੱਕ ਮਾਮਲਾ fazilka ਤੋਂ ਸਾਹਮਣੇ ਆਇਆ, ਜਿੱਥੇ ਜੋ ਪ੍ਰਸ਼ਾਸਨ ਦੀ ਟੀਮ ਸੀ ਜੋ ਵੋਟ ਪੋਲ ਕਰਵਾਉਣ ਗਈ ਸੀ ਤਾਂ ਉਸ ਦਾ ਪਰਿਵਾਰ ਨੇ ਭੰਗੜਾ ਪਾ ਕੇ ਸਵਾਗਤ ਕੀਤਾ। ਅਨੋਖੀ ਤਸਵੀਰ ਸਾਹਮਣੇ ਆਈ ਹੈ ਕਿਉਂਕਿ ਬਜ਼ੁਰਗ ਬੇਹੱਦ ਜ਼ਿਆਦਾ ਖੁਸ਼ ਸੀ। 85 ਸਾਲ ਤੋਂ ਜ਼ਿਆਦਾ ਉਮਰ ਸੀ ਉਸ ਬਜ਼ੁਰਗ ਦੀ ਔਰ ਉਸ ਬਜ਼ੁਰਗ ਦਾ ਕਹਿਣਾ ਸੀ ਕਿ ਪਹਿਲੀ ਵਾਰੀ ਹੋਇਆ ਕਿ ਜਦੋਂ ਭਾਰਤ ਪਾਕਿਸਤਾਨ ਵੰਡ ਤੋਂ ਬਾਅਦ ਇਸ ਤਰ੍ਹਾਂ ਦਾ ਕੋਈ ਪ੍ਰਬੰਧ ਬਜ਼ੁਰਗਾਂ ਦੇ ਲਈ ਕੀਤਾ ਗਿਆ ਹੈ, ਘਰ ਦੇ ਵਿੱਚ ਵੋਟ ਪੋਲ ਕਰਵਾਈ ਜਾਵੇਗੀ। ਤਾਂ ਇਸ ਖੁਸ਼ੀ ਦੇ ਵਿੱਚ ਉਹਨਾਂ ਨੇ ਤੇ ਉਹਨਾਂ ਦੇ ਪਰਿਵਾਰ ਨੇ ਭੰਗੜਾ ਪਾ ਕੇ ਉਸ ਟੀਮ ਦਾ ਸਵਾਗਤ ਕੀਤਾ ਔਰ ਬਜ਼ੁਰਗ ਨੇ ਜੋ ਗੱਲਬਾਤ ਵੀ ਮੀਡੀਆ ਦੇ ਨਾਲ ਸਾਂਝੀ ਕੀਤੀ ਹੈ।
वोट के लिए हमारे घर पे आए हैं, मैं उन सब का तहे दिल से धन्यवाद करता हूं। और सब मुझसे छोटे हैं, सबको मैं ये आशीर्वाद देता हूं कि हर काम में आप अलग अलग उन्नति करें, ताकि मेरी दुआ है जो आपके लिए स्वीकार हो। जितना महसूस हो रहा है कि ये स्कीम जो मैडम ने निकाली है वो काबिल तारीफ है। हर बुजुर्ग आदमी घर बैठे फायदा उठा रहा है, नहीं तो बहुत मुश्किल होता था। ये मैडम की बहुत सोच विचार और उसका ख्याल इतना अच्छा हुआ कि बुजुर्ग आदमी कोई दुखी ना हो, उसके बैठे घर पे ही वोट बन जाए।
ਪ੍ਰੈਜ਼ਾਈਡਿੰਗ ਅਫੀਸਰਸ ਔਰ ਪੂਰੀ ਟੀਮ ਆਈ ਹੈ ਮਾਈਕਰੋ ਆਬਜ਼ਰਵਰ ਨਾਲ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਅਸੀਂ ਵੀ ਔਰ ਖੁਦ ਪਰਿਵਾਰਿਕ ਮੈਂਬਰਾਂ ਨੇ ਔਰ ਨਾਲ ਰਿਸਪੈਕਟਡ ਡੀਸੀ ਮੈਡਮ ਵੱਲੋਂ ਟੀਮ ਨੇ ਅਸੀਂ ਕੋਸ਼ਿਸ਼ ਕੀਤੀ ਹੈ ਕਿ ਜਿਹੜਾ ਇੱਕ ਬਜ਼ੁਰਗ ਹੈ ਉਹ ਘਰੇ ਚਾਹੇ ਵੋਟ ਪਾ ਰਿਹਾ, ਲੇਕਿਨ ਉਹਨੇ ਇੱਕ ਬੂਥ ਦਾ ਅਹਿਸਾਸ ਜਿਹਾ ਕਰਾਇਆ ਗਿਆ ਕਿ ਉਹਨਾਂ ਨੂੰ ਐਂ ਨਾ ਲੱਗੇ ਕਿ ਅਸੀਂ ਵੀ ਇੰਨਾ ਵੀ ਕਿਉਂ, ਵੀ ਅਸੀਂ ਜਾ ਸਕਦੇ ਸੀਗੇ। ਪਰ ਫਿਰ ਵੀ ਪੂਰਾ ਘਰੇ ਮਾਹੌਲ ਵੀ ਉਵੇਂ ਦਿੱਤਾ ਗਿਆ ਕਿ ਘਰੇ ਬੈਠਿਆਂ ਵੀ ਬਾਊ ਜੀ ਨੂੰ ਤੁਸੀਂ ਦੇਖ ਰਹੇ ਹੋ, thanks CO Punjab ਦਾ ਕਰ ਰਹੇ ਨੇ, ਡੀਸੀ ਮੈਮ ਦਾ thanks ਕਰ ਰਹੇ ਨੇ ਔਰ ਬਾਊ ਜੀ ਦਾ ਐਪਿਕ ਨੰਬਰ ਕੀ ਹੈ ਔਰ ਚੋਣਾਂ ਦਾ ਪਰਵ ਦੇਸ਼ ਦਾ ਗਰਵ, ਯਾਨੀ ਅਸੀਂ ਘਰੇ ਵੀ ਬੂਥ ਦਾ ਸੈਟਅਪ ਕਰਨ ਦੀ ਕੋਸ਼ਿਸ਼ ਕੀਤੀ ਹੈ। ਔਰ ਮੈਂ ਅਸਿਸਟੈਂਟ ਨੋਡਲ ਅਫਸਰ ਸਵੀਪ ਹੋਣ ਦੇ ਨਾਤੇ ਮੈਨੂੰ ਦਿਲੋਂ ਵੀ ਮੇਰੇ ਉਪਰਾਲੇ ਚੱਲਦੇ ਰਹਿੰਦੇ ਹੈ ਕਿ ਇਹਨੂੰ ਦੇਖ ਕੇ ਹੋਰ ਲੋਕ ਪ੍ਰੇਰਿਤ ਹੋਣ, ਹੋਰ ਬਜ਼ੁਰਗ ਪ੍ਰੇਰਿਤ ਹੋਣ। ਬਹੁਤ ਬਹੁਤ ਧੰਨਵਾਦ ਜੀ, thank you.
ਜਿਹੜਾ ਇਹ ਚੋਣ ਕਮਿਸ਼ਨ ਦਾ ਜੋ ਵੀ ਸੀਗਾ, 85 ਸਾਲ ਤੋਂ ਉੱਪਰ ਦੇ ਜਿਹੜੇ ਵੋਟਰ ਹੈਗੇ ਉਹਨਾਂ ਨੂੰ ਘਰ ਘਰ ਜਾ ਕੇ ਜਿਹੜਾ ਵੋਟ ਪਾਉਣ ਦਾ ਅਧਿਕਾਰ ਸੀਗਾ ਉਹ ਦਿੱਤਾ ਸੀਗਾ। ਉਹਦੇ ਤਹਿਤ ਅਸੀਂ ਅੱਜ ਜਿਹੜੀ VOTING ਕਰਵਾ ਰਹੇ ਹਾਂ ਘਰ ਘਰ ਜਾ ਕੇ, ਤੇ ਉਹ ਤਿਲਕ ਰਾਜ ਜੀ ਤੋਂ ਜਿਹੜੀ VOTING ਹੁਣ ਅਸੀਂ ਕਰਵਾਈ ਹੈ, ਸਭ ਮਤਲਬ ਇਹਦੇ ਨਾਲ ਹਰ ਬੰਦਾ ਖੁਸ਼ ਹੈਗਾ ਕਿ ਉਹਨਾਂ ਨੂੰ ਇੰਨੀ ਜਿਹੜੀ ਹੈ ਗਰਮੀ ਦੇ ਵਿੱਚ ਨਹੀਂ ਜਾਣਾ ਪੈ ਰਿਹਾ ਤੇ ਇੱਕ ਉਹਨਾਂ ਦੀ ਘਰ ਬੈਠ ਕੇ ਹੀ VOTING ਹੋਈ ਹੈ।
ਟੋਟਲ ਤਾਂ ਨਹੀਂ ਪਤਾ ਜੀ, ਜਿਹੜੀ ਸਾਨੂੰ ਮਤਲਬ ਜਿਹੜੀ ਟੀਮ ਹੈ ਸਾਡੀ, ਉਹਦੇ 'ਚ ਜਿਹੜੀਆਂ 27 ਵੋਟਾਂ ਸੀਗੀਆਂ ਸਾਡੇ ਕੋਲ, ਤੇ ਹੁਣ ਤੱਕ ਅਸੀਂ ਜਿਹੜੀਆਂ ਮਤਲਬ 24 ਵੋਟਾਂ ਜਿਹੜੀਆਂ ਉਹ ਪਵਾ ਚੁੱਕੇ ਹੈਗੇ ਤੇ ਤਿੰਨ ਵੋਟਾਂ ਬਾਕੀ ਨੇਗੀਆਂ। ਜਦੋਂ ਕਾਊਂਟਿੰਗ ਵਾਲੇ ਮਤਲਬ ਜਿਹੜਾ ਪਹਿਲਾ ਰਾਊਂਡ ਹੁੰਦਾ ਕਾਊਂਟਿੰਗ 'ਚ, ਉਹ ਪਹਿਲਾਂ ਜਿਹੜੀ ਬੈਲਟ ਪੇਪਰ ਵਾਲੀ ਵੋਟ ਕਾਊਂਟ ਹੁੰਦੀ ਹੈਗੀ, ਉਸ ਤੋਂ ਬਾਅਦ ਜਿਹੜੀ ਮਸ਼ੀਨਾਂ ਵਾਲੀ ਵੋਟ ਕਾਊਂਟ ਹੁੰਦੀ ਹੈ। ਉਸੇ ਦਿਨ ਹੀ ਖੋਲ੍ਹੇ ਜਾਣਗੇ ਸਾਰੇ ਜਿਹੜੇ। ਬਹੁਤ ਵਧੀਆ ਜੀ, ਮਤਲਬ ਵੋਟਰ 'ਚ ਖੁਸ਼ੀ ਹੈ ਇਸ ਚੀਜ਼ ਦੀ, ਲੋਕ ਜਿੰਨਾ ਜਿਹੜੇ ਮਤਲਬ ਵੋਟਰ ਨੇਗੇ ਆਪਦੇ ਘਰ ਨੂੰ ਇੰਨਾ ਵਧੀਆ ਜਿਹੜਾ ਇਹਨਾਂ ਨੇ ਸਵਾਗਤ ਕੀਤਾ, ਹਰ ਡੀਸੀ ਸਾਹਿਬ ਦਾ ਵੀ ਕੀਤਾ ਹੋਇਆ ਹੈਗਾ। ਮਤਲਬ ਬਹੁਤ ਵਧੀਆ, ਇੰਨੀ ਖੁਸ਼ੀ, ਬਹੁਤ ਵਧੀਆ ਲੱਗਿਆ ਇੱਥੇ ਆ ਕੇ।